ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ guru nanak dev ji ਦੀਆਂ ਕੌਤਕ ਦੀਆਂ ਗੱਲਾਂ ਤਲਵੰਡੀ ਮਹਿਤਾ ਕਾਲੂ ਜੀ ਨੇ ਸੁਣੀਆਂ ਤਾਂ ਉਹਨਾਂ ਨੇ ਮਰਦਾਨੇ ਨੂੰ ਪਤਾ ਕਰਨ ਵਾਸਤੇ ਭੇਜਿਆ। ਮਰਦਾਨਾ ਤਿਆਰ ਹੋ ਕੇ ਸੁਲਤਾਨਪੁਰ ਬੇਬੇ ਨਾਨਕੀ ਜੀ ਕੋਲ ਪਹੁੰਚ ਗਿਆ। ਮਰਦਾਨੇ ਨੇ ਬੇਬੇ ਨਾਨਕੀ ਜੀ ਨੂੰ ਦੱਸਿਆ ਕਿ ਮਹਿਤਾ ਜੀ guru nanak dev ji ਦੀਆਂ ਮੋਦੀਖਾਨਾ ਲੁਟਾ ਦੇਣ ਦੀਆਂ ਅਤੇ ਫਕੀਰੀ ਭੇਸ ਬਣਾ ਕੇ ਮਸਾਣਾਂ ਵਿੱਚ ਬੈਠਣ ਦੀਆਂ ਗੱਲਾਂ ਸੁਣ ਕੇ ਬਹੁਤ ਚਿੰਤਾ ਕਰ ਰਹੇ ਹਨ। ਉਹਨਾਂ ਨੇ ਮੈਨੂੰ ਤੁਹਾਡੇ ਕੋਲ ਪਤਾ ਕਰਨ ਵਾਸਤੇ ਭੇਜਿਆ ਹੈ, ਸੋ ਤੁਸੀਂ ਦੱਸੋ ਇਹ ਗੱਲਾਂ ਠੀਕ ਹਨ ਕਿ ਗਲਤ? ਬੇਬੇ ਨਾਨਕੀ ਜੀ ਨੇ ਕਿਹਾ, ਮਰਦਾਨਾ, ਇਹ ਸਾਰੀਆਂ ਗੱਲਾਂ ਠੀਕ ਹਨ, ਪਰ ਤੂੰ ਨਾਨਕ ਜੀ ਨੂੰ ਜੋ ਬਾਹਰ ਉਜਾੜ ਵਿੱਚ ਬੈਠੇ ਹਨ, ਜਾ ਕੇ ਉਹਨਾਂ ਨੂੰ ਪੁੱਛੋ ਅਤੇ ਜੋ ਉਹਨਾਂ ਕੋਲੋਂ ਸੁਣੇਗਾ ਜਾਂ ਉਹਨਾਂ ਨੂੰ ਦੇਖੇਗਾ ਉਹ ਤਲਵੰਡੀ ਪਿਤਾ ਜੀ ਨੂੰ ਜਾ ਕੇ ਦੱਸ ਦੇਣਾ। ਉਪਰੰਤ ਮਰਦਾਨਾ ਪ੍ਰਸਾਦਾ ਪਾਣੀ ਛਕ ਕੇ ਉਜਾੜ ਵਿੱਚ ਗੁਰੂ ਜੀ ਕੋਲ ਚਲਾ ਗਿਆ ਅਤੇ ਨਮਸਕਾਰ ਕਰਕੇ ਕਹਿਣ ਲੱਗਾ, ਜਜਮਾਨ, ਤੁਸੀਂ ਤਾਂ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ ਹੈ। ਮੋਦੀਖਾਨੇ ਦੀ ਇੰਨੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਬੈਠਣਾ ਕੋਈ ਸਿਆਣਪ ਨਹੀਂ ਹੈ। ਸੁੱਖ ਸਾਧਨਾਂ ਨੂੰ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ ਕੋਈ ਗੁਣਾਈ ਨਹੀਂ। ਘਰ-ਬਾਰ ਛੱਡ ਕੇ ਉਜਾੜ ਵਿੱਚ ਬੈਠ ਜਾਣਾ, ਤੁਹਾਡਾ ਦਿਲ ਕਿਸ ਤਰ੍ਹਾਂ ਲੱਗਦਾ ਹੋਵੇਗਾ? ਕਿ ਮੋਦੀਖਾਨੇ ਵਿੱਚ ਕੋਈ ਘਾਟਾ ਪੈ ਗਿਆ ਹੈ ਜਾਂ ਨਵਾਬ ਨੇ ਹੀ ਜਵਾਬ ਦਿੱਤਾ ਹੈ? ਮਰਦਾਨੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਮਰਦਾਨਿਆ, ਜਦ ਪਹਿਲੀ ਵਾਰ ਮਿਲਿਆ ਸੀ ਤਾਂ ਤੈਨੂੰ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ, ਜਿਸ ਨੂੰ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ। ਉਹ ਜਿਸ ਸਮੇਂ ਵਾਸਤੇ ਤੈਨੂੰ ਗੁਣ ਦਿੱਤਾ ਸੀ ਉਹ ਹੁਣ ਆ ਗਿਆ ਹੈ। ਇਸ ਤੋਂ ਚੰਗਾ ਹੋਰ ਕੋਈ ਕੰਮ ਨਹੀਂ ਹੈ। ਤੂੰ ਹੁਣ ਦਿਨ ਰਾਤ ਸਾਡੇ ਕੋਲ ਹੀ ਰਹਿ। ਇਹ ਜਗਤ ਸੁਪਨਾ ਹੈ, ਇਸ ਦੇ ਸਭ ਪਦਾਰਥ ਝੂਠੇ ਹਨ। ਜਦ ਜੀਵ ਨੂੰ ਗਿਆਨ ਹੋ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਦੇ ਵਿੱਚ ਸੱਚੇ ਜਾਪਦੇ ਹਨ, ਪਰ ਜਾਗਰਤ ਆਉਣੇ 'ਤੇ ਝੂਠੇ ਸਿੱਧ ਹੁੰਦੇ ਹਨ, ਤਿਵੇਂ ਹੀ ਇਹ ਜਗਤ ਅਗਿਆਨ ਕਰਕੇ ਜੋ ਸੱਚ ਜਾਪਦਾ ਹੈ, ਗਿਆਨ ਹੋਣ ਕਰਕੇ ਝੂਠਾ ਸਿੱਧ ਹੋ ਜਾਂਦਾ ਹੈ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਮਰਦਾਨੇ ਦੇ ਹਿਰਦੇ ਵਿੱਚ ਇੱਕ ਸੱਚਾ ਵਿਰਾਗ ਹੋ ਗਿਆ। ਉਸਨੇ ਖੁਸ਼ ਹੋ ਕੇ ਆਖਿਆ, ਮੈਨੂੰ ਜੋ ਹੁਕਮ ਕਰੋਗੇ ਮੈਂ ਖੁਸ਼ੀ ਨਾਲ ਪਾਲਣਾ ਕਰਾਂਗਾ।
ਤੁਹਾਡੇ ਦਰਸ਼ਨਾਂ ਨੇ ਮੇਰਾ ਮਨ ਖਿੱਚ ਲਿਆ ਹੈ। ਹੁਣ ਮੇਰੀਆਂ ਸਭ ਆਸਾਂ ਨਾਸ ਹੋ ਗਈਆਂ ਹਨ। ਮੇਰੇ ਮਨ ਨੂੰ ਜਗਤ ਤੇ ਵਿਚਾਰਾਂ ਨੂੰ ਸ਼ਾਂਤੀ ਆ ਗਈ ਹੈ ਅਤੇ ਹਿਰਦੇ ਦੇ ਵਿੱਚ ਅਨੇਕ ਪ੍ਰਕਾਰ ਦਾ ਆਨੰਦ ਉਪਜ ਗਿਆ ਹੈ। ਹੁਣ ਦੱਸੋ ਜਾਣਾ ਕਿੱਧਰ ਨੂੰ ਹੈ? ਗੁਰੂ ਜੀ ਨੇ ਕਿਹਾ, ਸਾਡਾ ਆਪਣਾ ਤਾਂ ਕੋਈ ਵਿਚਾਰ ਨਹੀਂ ਹੈ ਕਿ ਕਿੱਧਰ ਜਾਣਾ ਹੈ, ਪਰ ਜਿੱਧਰ ਕਰਤਾਰ ਲੈ ਜਾਏਗਾ ਤੂੰ ਉੱਧਰ ਸਾਡੇ ਨਾਲ ਖੁਸ਼ੀ ਨਾਲ ਚੱਲਣਾ ਹੈ। ਮਰਦਾਨੇ ਨੇ ਕਿਹਾ, ਪਿਤਾ ਤੇ ਮਾਤਾ ਜੀ ਨੇ ਮੈਨੂੰ ਤੁਹਾਡੀ ਖ਼ਬਰ ਲੈਣ ਭੇਜਿਆ ਹੈ, ਉਹ ਪਿੱਛੇ ਮੈਨੂੰ ਉਡੀਕਣਗੇ ਤੇ ਤੁਸੀਂ ਕਹਿੰਦੇ ਹੋ ਕਿ ਤੂੰ ਕਿਤੇ ਨਾ ਜਾ, ਤੇ ਇਹ ਗੱਲ ਕਿਵੇਂ ਬਣੇ? ਗੁਰੂ ਜੀ ਨੇ ਆਖਿਆ, ਮਰਦਾਨਿਆ, ਜਿਵੇਂ ਚੰਗਾ ਲੱਗਦਾ ਹੈ ਉਵੇਂ ਕਰ। ਸਾਡੇ ਨਾਲ ਰਹਿਣਾ ਬੜਾ ਕਠਿਨ ਹੈ, ਕਿਉਂਕਿ ਜੋ ਆਪਣੀ ਤ੍ਰਿਸ਼ਨਾ ਦੀ ਅਗਨੀ ਤੂੰ ਸੰਤੋਖ ਕੇ ਪਾਣੀ ਨਾਲ ਬੁਝਾ ਸਕਦਾ ਹੈ, ਉਹੀ ਸਾਡੇ ਨਾਲ ਰਹਿ ਸਕਦਾ ਹੈ। ਰੋਟੀ ਕੱਪੜਾ ਕਿਸੇ ਵੇਲੇ ਮਿਲੇਗਾ ਤੇ ਕਿਸੇ ਵੇਲੇ ਨਹੀਂ ਮਿਲੇਗਾ, ਫਿਰ ਦੁਖੀ ਹੋਵੇਂਗਾ। ਜੇ ਤੈਨੂੰ ਪਦਾਰਥ ਭੋਗਣ ਦੀ ਇੱਛਾ ਹੈ ਤਾਂ ਪਿਤਾ ਕਾਲੂ ਜੀ ਕੋਲ ਚਲਿਆ ਜਾ, ਪਰਿਵਾਰ ਤੇ ਸੁੱਖ ਘਰ ਵਿੱਚ ਮਿਲ ਸਕਦੇ ਹਨ। ਸਾਡੇ ਨਾਲ ਰਹਿਣਾ ਤਦ ਹੀ ਪਸੰਦ ਕਰਨਾ ਜੇਕਰ ਤੈਨੂੰ ਉਜਾੜਾਂ ਵਿੱਚ ਭੁੱਖੇ ਰਹਿਣਾ, ਨੰਗੇ ਰਹਿਣਾ ਪ੍ਰਵਾਨ ਹੋਵੇ। ਮਰਦਾਨੇ ਨੇ ਕਿਹਾ, ਹੇ ਪ੍ਰਭੂ, ਹੁਣ ਮੇਰੀ ਤ੍ਰਿਸ਼ਨਾ ਮਨ ਤੋਂ ਮੁੱਕ ਚੁੱਕੀ ਹੈ। ਘਰ-ਬਾਰ ਆਉਣ ਜਾਣ ਦੀ ਆਸ਼ਾ ਮਿਟ ਗਈ ਹੈ। ਤੁਹਾਡੇ ਬਰਾਬਰ ਹੁਣ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਹੁਣ ਮੈਂ ਤੁਹਾਡੇ ਨਾਲ ਹੀ ਰਹਿਣ ਦਾ ਨਿਸ਼ਚਾ ਕਰ ਲਿਆ ਹੈ। ਮਰਦਾਨੇ ਦੀ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ, ਜਾ ਮਰਦਾਨਿਆ, ਸ਼ਹਿਰ ਤੋਂ ਇੱਕ ਵਧੀਆ ਜਿਹੀ ਰਬਾਬ ਵੇਖ ਕੇ ਲਿਆ ਅਤੇ ਆਣ ਕੇ ਉਸ ਨੂੰ ਵਜਾ ਤੇ ਸਾਨੂੰ ਸੁਣਾ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਤਾਂ ਕਦੇ ਰਬਾਬ ਨਹੀਂ ਵਜਾਇਆ ਤੇ ਨਾ ਹੀ ਕਦੇ ਗਾਇਆ ਹੈ। ਗੁਰੂ ਜੀ ਨੇ ਕਿਹਾ, ਤੂੰ ਸਾਡੇ ਪਾਸੋਂ ਜੋ ਪਹਿਲਾਂ ਗਾਉਣ ਵਜਾਉਣ ਦਾ ਗੁਣ ਲਿਆ ਸੀ, ਉਹ ਕਿੱਥੇ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸ ਹੀ ਹੈ। ਤਦ ਗੁਰੂ ਜੀ ਨੇ ਕਿਹਾ, ਠੀਕ ਹੈ, ਫਿਰ ਬਚਨ ਮੰਨ ਕੇ ਰਬਾਬ ਲਿਆ ਅਤੇ ਆਣ ਕੇ ਸਾਨੂੰ ਸੁਣਾ। ਮਰਦਾਨਾ ਹੁਕਮ ਮੰਨ ਕੇ ਸ਼ਹਿਰ ਵਿੱਚ ਚਲਿਆ ਗਿਆ ਅਤੇ ਉਸਨੇ ਦੇਖਿਆ ਕਿ ਢਾਡੀ ਪਠਾਣਾਂ ਨੂੰ ਗਾ ਕੇ ਸੁਣਾ ਰਿਹਾ ਸੀ। ਜਦ ਪਠਾਣ ਗਾਉਣਾ ਸੁਣ ਕੇ ਘਰ ਨੂੰ ਚਲਿਆ ਗਿਆ ਤਾਂ ਮਰਦਾਨੇ ਨੇ ਉਸ ਢਾਡੀ ਨੂੰ ਆਖਿਆ ਕਿ ਹੇ ਭਲੇ ਪੁਰਸ਼, ਤੈਨੂੰ ਇੱਕ ਮਹਾਂਪੁਰਖ ਸੱਦ ਰਹੇ ਹਨ, ਤੂੰ ਮੇਰੇ ਨਾਲ ਚੱਲ। ਢਾਡੀ ਨੂੰ ਨਾਲ ਲੈ ਕੇ ਮਰਦਾਨਾ ਗੁਰੂ ਜੀ ਕੋਲ ਆ ਗਿਆ। ਗੁਰੂ ਜੀ ਅੱਖਾਂ ਮੀਟ ਕੇ ਸਮਾਧੀ ਵਿੱਚ ਬੈਠੇ ਸਨ।
ਜਦ ਢਾਡੀ ਨੇ ਰਬਾਬ ਵਜਾਇਆ ਤਾਂ ਗੁਰੂ ਜੀ ਉਸ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ। ਤਦ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਤੂੰ ਆਪ ਇਸ ਨੂੰ ਵਜਾ। ਹੁਕਮ ਮੰਨ ਕੇ ਜਦ ਮਰਦਾਨੇ ਨੇ ਰਬਾਬ ਵਜਾਇਆ ਤਾਂ ਉਸ ਦੀ ਸੁਰੀਲੀ ਆਵਾਜ਼ ਸੁਣ ਕੇ ਬਿੱਛਾਂ ਵਿੱਚੋਂ ਰਸ ਚੋਣ ਲੱਗ ਪਿਆ ਅਤੇ ਪੰਛੀਆਂ ਨੂੰ ਵੀ ਪ੍ਰੇਮ ਉਪਜ ਗਿਆ। ਹਵਾ ਚੱਲਣੋਂ ਬੰਦ ਹੋ ਗਈ ਅਤੇ ਹੋਰ ਵੀ ਸਭ ਸੁਣਨ ਵਾਲਾ ਮੋਹਿਆ ਗਿਆ। ਰਬਾਬ ਵਾਲਾ ਢਾਡੀ ਇਸ ਹੈਰਾਨ ਕਰਨ ਵਾਲੇ ਕੌਤਕ ਨੂੰ ਦੇਖ ਕੇ ਕਹਿਣ ਲੱਗਾ, ਮੈਂ ਬਹੁਤ ਦੇਸ਼ਾਂ ਦੇ ਢਾਡੀ ਦੇਖੇ ਹਨ, ਪਰ ਤੇਰੇ ਵਰਗਾ ਕੋਈ ਗੁਣਵਾਨ ਨਹੀਂ ਦੇਖਿਆ। ਤਦ ਗੁਰੂ ਜੀ ਨੇ ਪੁੱਛਿਆ, ਮਰਦਾਨਾ, ਦੱਸ ਤੈਨੂੰ ਸਤਾਰ ਵਜਾਉਣ ਦਾ ਕੈਸਾ ਗੁਣ ਆ ਗਿਆ? ਮਰਦਾਨੇ ਨੇ ਕਿਹਾ, ਗੁਰੂ ਜੀ, ਇਸ ਮੂੰਹ ਨਾਲ ਆਪ ਦੀ ਕਿਵੇਂ ਉਸਤਤ ਕਰ ਸਕਦਾ ਹਾਂ? ਤੁਸੀਂ ਤਾਂ ਪੂਰਨ ਪੁਰਖ ਆਪ ਖੁਦਾ ਹੋ, ਜਿਨ੍ਹਾਂ ਦੇ ਬਚਨਾਂ ਨਾਲ ਮੈਨੂੰ ਐਸਾ ਗੁਣ ਆ ਗਿਆ ਹੈ। ਮਰਦਾਨੇ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਕਿਹਾ ਕਿ ਤੁਹਾਡੇ ਦਰਸ਼ਨ ਕਰਕੇ ਸਾਰੇ ਦੁੱਖ ਕੱਟੇ ਜਾਂਦੇ ਹਨ, ਜੋ ਹੁਕਮ ਕਰੋ ਮੈਂ ਉਹੀ ਆਪਣਾ ਭਲਾ ਸਮਝ ਕੇ ਕਰਾਂਗਾ। ਗੁਰੂ ਜੀ ਨੇ ਆਖਿਆ, ਨਗਰ ਵਿੱਚ ਜਾਓ ਅਤੇ ਇੱਕ ਰਬਾਬ ਖਰੀਦ ਕੇ ਲੈ ਆਓ। ਮਰਦਾਨੇ ਨੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਮੁੱਲ ਦਿਓ, ਮੈਂ ਹੁਣੇ ਸ਼ਹਿਰ ਜਾ ਕੇ ਇੱਕ ਚੰਗਾ ਰਬਾਬ ਲੱਭ ਕੇ ਖਰੀਦ ਲੈ ਆਉਂਦਾ ਹਾਂ। ਗੁਰੂ ਜੀ ਨੇ ਕਿਹਾ, ਮੰਗਣਾ ਚੰਗਾ ਤਾਂ ਨਹੀਂ ਹੁੰਦਾ, ਕਿਉਂਕਿ ਇਸ ਨਾਲ ਮੰਗਣ ਵਾਲੇ ਦੇ ਗੁਣਾਂ ਦੀ ਹਾਨੀ ਹੁੰਦੀ ਹੈ। ਪਰ ਤੂੰ ਬੇਬੇ ਨਾਨਕੀ ਜੀ ਕੋਲੋਂ ਰਬਾਬ ਖਰੀਦਣ ਵਾਸਤੇ ਸਾਡਾ ਨਾਮ ਲੈ ਕੇ ਮੁੱਲ ਲੈ ਲਵੋ। ਮਰਦਾਨੇ ਨੇ ਬੇਬੇ ਜੀ ਕੋਲੋਂ ਗੁਰੂ ਜੀ ਦਾ ਨਾਮ ਲੈ ਕੇ ਮੁੱਲ ਲੈ ਲਿਆ। ਬੇਬੇ ਨਾਨਕੀ ਜੀ ਨੇ ਕਿਹਾ, ਇੱਕ ਕੀ, ਜੇ ਭਰਾ ਜੀ ਸੱਤ ਰਬਾਬਾਂ ਦਾ ਮੁੱਲ ਵੀ ਆਖਣ ਤਾਂ ਮੈਂ ਉਹ ਵੀ ਦੇ ਦਿੰਦੀ ਹਾਂ। ਮੇਰੇ ਧੰਨ ਭਾਗ ਹਨ, ਭਰਾ ਜੀ ਨੇ ਇਹ ਸੇਵਾ ਦਿੱਤੀ ਹੈ। ਪਰ ਮਰਦਾਨਾ, ਭਰਾ ਜੀ ਨੂੰ ਕਹਿਣਾ ਕਿ ਇੱਕ ਵਾਰ ਮੈਨੂੰ ਦਰਸ਼ਨ ਦੇ ਜਾਣ। ਜਦ ਮਰਦਾਨੇ ਨੇ ਇਸੇ ਤਰ੍ਹਾਂ ਹੀ ਬੇਬੇ ਜੀ ਦਾ ਸੁਨੇਹਾ ਜਾ ਕੇ ਗੁਰੂ ਜੀ ਨੂੰ ਦੇ ਦਿੱਤਾ ਤਾਂ ਗੁਰੂ ਜੀ ਉਸੇ ਸਮੇਂ ਹੀ ਉੱਠ ਕੇ ਤੁਰ ਪਏ। ਮਰਦਾਨੇ ਦੇ ਨਾਲ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ। ਜਦ guru nanak dev ji ਆਪਣੀ ਭੈਣ ਨਾਨਕੀ ਦੇ ਘਰ ਪਹੁੰਚੇ ਤਾਂ ਬੇਬੇ ਜੀ ਨੇ ਬੜੇ ਸੁੰਦਰ ਪਲੰਘ 'ਤੇ ਬਿਠਾਇਆ ਅਤੇ ਬੜੀ ਖੁਸ਼ੀ ਮਨਾਈ।
ਗੁਰੂ ਜੀ ਨੇ ਕਿਹਾ, ਭੈਣ ਜੀ, ਜਿਸ ਕਾਰਜ ਵਾਸਤੇ ਬੁਲਾਇਆ ਹੈ ਉਹ ਦੱਸੋ। ਬੇਬੇ ਜੀ ਨੇ ਕਿਹਾ, ਭਰਾ ਜੀ, ਮੈਨੂੰ ਇਹ ਹੀ ਲਾਲਸਾ ਹੈ ਕਿ ਤੁਸੀਂ ਮੈਨੂੰ ਦਰਸ਼ਨ ਦਿੰਦੇ ਰਹੋ ਅਤੇ ਜਿਸ ਚੀਜ਼ ਦੀ ਲੋੜ ਹੋਵੇ ਉਹ ਮੇਰੇ ਪਾਸੋਂ ਮੰਗਵਾ ਲਿਆ ਕਰੋ। ਸਤਿਗੁਰੂ ਜੀ ਨੇ ਕਿਹਾ, ਜਦ ਵੀ ਤੁਸੀਂ ਯਾਦ ਕਰੋਗੇ, ਭਾਵੇਂ ਦੂਰ ਹੋਈਏ ਭਾਵੇਂ ਨੇੜੇ, ਅਸੀਂ ਸ਼ੀਘਰ ਹੀ ਤੁਹਾਡੇ ਕੋਲ ਪਹੁੰਚ ਜਾਇਆ ਕਰਾਂਗੇ। ਬੇਬੇ ਜੀ ਗੁਰੂ ਜੀ ਦੇ ਇਹ ਬਚਨ ਸੁਣ ਕੇ ਖੁਸ਼ ਹੋਏ ਅਤੇ ਰਸੋਈਏ ਪਾਸੋਂ ਚੰਗੇ ਭੋਜਨ ਤਿਆਰ ਕਰਵਾਏ। ਮਰਦਾਨੇ ਨੂੰ ਭੇਜ ਕੇ ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਵੀ ਸੱਦ ਲਿਆ। ਭਾਈ ਬਾਲਾ ਜੀ ਅਗਲਾ ਬਿਆਨ ਕੁਝ ਇਸ ਤਰ੍ਹਾਂ ਕਰਦੇ ਹਨ ਕਿ ਮੈਂ ਉਸ ਸਮੇਂ ਜੈ ਰਾਮ ਜੀ ਕੋਲ ਬੈਠਾ ਸਾਂ। ਜਦ ਘਰ ਪਹੁੰਚਿਆ ਤਾਂ ਬੇਬੇ ਜੀ ਨੇ ਸਾਨੂੰ ਤਿੰਨਾਂ ਨੂੰ ਬੜੇ ਚੰਗੇ ਭੋਜਨ ਛਕਾਏ। ਭੋਜਨ ਛਕ ਕੇ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਤੂੰ ਸ਼ਹਿਰ ਵਿੱਚੋਂ ਚੰਗੇ ਜਿਹੇ ਰਬਾਬ ਲੱਭ ਕੇ ਮੁੱਲ ਲੈ ਆ। ਮੈਂ ਜਦ ਗੁਰੂ ਜੀ ਪਾਸੋਂ ਘਰ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਕਿਹਾ, ਬਾਲਾ, ਤੂੰ ਨਾਰਾਜ਼ ਹੋ ਗਿਆ ਹੈ, ਤੈਨੂੰ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਲੈ ਲੈ। ਮੈਂ ਕਿਹਾ ਕਿ ਗੁਰੂ ਜੀ, ਮੈਨੂੰ ਇਹ ਵਰ ਦਿਓ ਕਿ ਤੁਸੀਂ ਮੇਰੇ ਹਿਰਦੇ ਵਿੱਚ ਸਦਾ ਵਸਦੇ ਰਹੋ। ਦੂਜਾ ਇਹ ਕਿ ਤੁਹਾਡੇ ਕੌਤਕ ਦੇਖ ਕੇ ਮੇਰਾ ਮਨ ਨਾ ਭਰਜੇ। ਗੁਰੂ ਜੀ ਨੇ ਕਿਹਾ, ਜੋ ਤੇਰਾ ਮਨ ਹੈ ਉਹੀ ਹੋਵੇਗਾ। ਉਪਰੰਤ ਮੈਂ ਤਲਵੰਡੀ ਚਲਾ ਗਿਆ ਅਤੇ ਪਿੱਛੋਂ ਜੋ ਕੌਤਕ ਹੋਏ ਸੋ ਤਿਵੇਂ ਆਪ ਜੀ ਨੂੰ ਸੁਣਾਉਂਦੇ ਹਨ ਭਾਈ ਬਾਲਾ ਜੀ। ਭੈਣ ਨਾਨਕੀ ਜੀ ਦੇ ਘਰੋਂ ਉੱਠ ਕੇ ਗੁਰੂ ਜੀ ਇੱਕ ਉਜਾੜ ਵਿੱਚ ਜਾ ਬੈਠੇ। ਮਰਦਾਨਾ ਰਬਾਬ ਲੈਣ ਵਾਸਤੇ ਨਗਰ ਵਿੱਚ ਚਲਾ ਗਿਆ, ਪਰ ਉਸ ਨੂੰ ਕੁਰਾਹੀਏ ਦਾ ਮਰਾਸੀ ਆਖ ਕੇ ਕੋਈ ਵੀ ਰਬਾਬ ਨਾ ਦੇਵੇ। ਮਰਦਾਨੇ ਨੇ ਇਹ ਸਭ ਗੱਲ ਗੁਰੂ ਜੀ ਨੂੰ ਆਣ ਕੇ ਦੱਸੀ। ਗੁਰੂ ਜੀ ਨੇ ਕਿਹਾ ਕਿ ਜਿਨ੍ਹਾਂ ਨੇ ਤੈਨੂੰ ਇਹ ਮਾੜੇ ਬੋਲ ਬੋਲੇ ਹਨ, ਉਹ ਅੰਤ ਨੂੰ ਪਛਤਾਉਣਗੇ। ਤੂੰ ਚਿੰਤਾ ਨਾ ਕਰ, ਹੁਣ ਤੂੰ ਕਿਸੇ ਦੂਸਰੀ ਜਗ੍ਹਾ ਤੋਂ ਰਬਾਬ ਲਿਆ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿਸ ਜਗ੍ਹਾ ਆਖੋ ਮੈਂ ਚਲਿਆ ਜਾਵਾਂਗਾ। ਗੁਰੂ ਜੀ ਨੇ ਕਿਹਾ, ਨਗਰ ਵੱਲ ਨਾ ਜਾਵੀਂ, ਉਜਾੜ ਵਾਲੇ ਪਾਸੇ ਚਲਿਆ ਜਾ। ਦੋ ਨਦੀਆਂ ਦੇ ਵਿਚਾਲੇ ਜਿਹੜਾ ਪਿੰਡ ਆਵੇ, ਉੱਥੇ ਫਿਰਿੰਦਾ ਰਬਾਬੀ ਪੁੱਛ ਕੇ ਉਸ ਪਾਸੋਂ ਰਬਾਬ ਲੈ ਆ। ਜੇ ਉਹ ਰਬਾਬ ਨਾ ਦੇਵੇ ਤਾਂ ਉਸ ਕੋਲ ਸਾਡਾ ਨਾਮ ਲੈਣਾ। ਮਰਦਾਨੇ ਨੇ ਕਿਹਾ, ਰਬਾਬ ਤਾਂ ਮੁੱਲ ਹੀ ਚਾਹੀਦਾ ਹੈ। ਗੁਰੂ ਜੀ ਨੇ ਆਖਿਆ, ਮੁੱਲ ਬੇਬੇ ਜੀ ਪਾਸੋਂ ਲੈ ਆਓ।
ਮਰਦਾਨਾ ਬੇਬੇ ਜੀ ਤੋਂ ਸੱਤ ਰੁਪਈਏ ਲੈ ਕੇ ਜਿਸ ਪਾਸੇ ਗੁਰੂ ਜੀ ਨੇ ਸਮਝਾਇਆ ਸੀ, ਉਸ ਪਾਸੇ ਤੁਰ ਪਿਆ ਅਤੇ ਤੀਸਰੇ ਦਿਨ ਉਹ ਪਿੰਡ ਪਹੁੰਚ ਗਿਆ। ਪਿੰਡ ਵਿੱਚ ਦੋ ਦਿਨ ਉਸ ਫਰਿੰਦੇ ਰਬਾਬੀ ਦਾ ਪਤਾ ਪੁੱਛਦਾ ਰਿਹਾ, ਪਰ ਜਦ ਕੋਈ ਪਤਾ ਨਾ ਲੱਗਿਆ ਤਾਂ ਥੱਕ ਕੇ ਉਦਾਸ ਹੋ ਕੇ ਬਾਹਰ ਇੱਕ ਰੁੱਖ ਹੇਠਾਂ ਜਾ ਬੈਠਾ। ਕੁਝ ਕੁ ਚਿਰ ਪਿੱਛੋਂ ਉੱਥੇ ਇੱਕ ਆਦਮੀ ਆ ਗਿਆ। ਉਸ ਨੇ ਪੁੱਛਿਆ ਕਿ ਤੂੰ ਚਿੰਤਾ ਵਿੱਚ ਕਿਉਂ ਹੈ, ਮੈਨੂੰ ਆਪਣਾ ਮਨੋਰਥ ਦੱਸ। ਮਰਦਾਨੇ ਨੇ ਆਪਣਾ ਨਾਮ ਤੇ ਪਤਾ ਦੱਸ ਕੇ ਆਖਿਆ ਕਿ ਮੈਨੂੰ ਸ੍ਰੀ ਨਾਨਕ ਬੇਦੀ ਜੀ ਨੇ ਫਰਿੰਦੇ ਰਬਾਬੀ ਕੋਲੋਂ ਰਬਾਬ ਲੈਣ ਭੇਜਿਆ ਹੈ। ਮੈਂ ਉਸ ਨੂੰ ਲੱਭਦਾ ਹਾਂ, ਪਰ ਮਿਲਿਆ ਨਹੀਂ। ਉਸ ਆਦਮੀ ਨੇ ਕਿਹਾ, ਮੇਰਾ ਨਾਮ ਹੀ ਫਰਿੰਦਾ ਰਬਾਬੀ ਹੈ। ਮੇਰੇ ਪਾਸ ਹੀ ਨਾਨਕ ਬੇਦੀ ਨੇ ਤੈਨੂੰ ਭੇਜਿਆ ਹੈ। ਤੂੰ ਰਬਾਬ ਲੈ ਕੇ ਉਹਨਾਂ ਕੋਲ ਚਲਿਆ ਜਾ। ਫਰਿੰਦੇ ਨੇ ਉਸ ਸਮੇਂ ਸੁੰਦਰ ਰਬਾਬ ਆਪਣੇ ਕੋਲੋਂ ਦੇ ਦਿੱਤਾ, ਜਿਸ ਨੂੰ ਦੇਖ ਕੇ ਮਰਦਾਨਾ ਬੜਾ ਪ੍ਰਸੰਨ ਹੋ ਕੇ ਕਹਿਣ ਲੱਗਾ, ਰਬਾਬ ਬੜਾ ਸੁੰਦਰ ਹੈ, ਇਸ ਦਾ ਮੁੱਲ ਲੈ ਲਵੋ। ਫਰਿੰਦੇ ਨੇ ਕਿਹਾ, ਇਸ ਦਾ ਮੁੱਲ ਤੁਹਾਡੇ ਪਾਸ ਨਹੀਂ ਹੈ ਅਤੇ ਨਾ ਹੀ ਮੈਂ ਇਸ ਦਾ ਮੁੱਲ ਆਪਣੇ ਮੁਕਤੀ ਦਾਤੇ ਤੋਂ ਲੈਣਾ ਹੈ। ਮਰਦਾਨੇ ਨੇ ਕਿਹਾ, ਇਸ ਦਾ ਮੁੱਲ ਤੁਸੀਂ ਨੇ ਕਿਉਂ ਨਹੀਂ ਲੈਣਾ? ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਦੱਸੋ। ਫਰਿੰਦੇ ਨੇ ਦੱਸਿਆ ਕਿ ਇਹ ਰਬਾਬ ਮਾਤ ਲੋਕ ਦਾ ਨਹੀਂ ਹੈ, ਇਸ ਨੂੰ ਗੁਰੂ ਜੀ ਤੋਂ ਬਿਨਾਂ ਹੋਰ ਕਿਸੇ ਅੱਗੇ ਵਜਾਉਣਾ ਨਹੀਂ ਹੈ। ਚੱਲ ਮੈਂ ਤੇਰੇ ਨਾਲ ਚੱਲ ਕੇ guru nanak dev ji ਦੇ ਦਰਸ਼ਨ ਕਰਦਾ ਹਾਂ। ਜਦ ਦੋਵੇਂ ਜਾਣੇ ਗੁਰੂ ਜੀ ਕੋਲ ਆ ਗਏ ਤਾਂ ਗੁਰੂ ਜੀ ਨੇ ਪੁੱਛਿਆ, ਮਰਦਾਨਾ ਇੰਨੀ ਦੇਰ ਕਿਉਂ ਲਾਈ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ ਤਿੰਨ ਦਿਨ ਜਾਂਦਿਆਂ ਤੇ ਤਿੰਨ ਦਿਨ ਆਉਂਦਿਆਂ ਲੱਗੇ। ਤਿੰਨ ਦਿਨ ਉੱਥੇ ਉਸੇ ਸੰਤ ਨੂੰ ਜੋ ਮੇਰੇ ਨਾਲ ਆਏ ਹਨ ਲੱਭਦਿਆਂ ਨੂੰ ਲੱਗੇ। ਫਰਿੰਦੇ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ, ਇਹ ਰਬਾਬ ਤੁਹਾਨੂੰ ਪਹੁੰਚਾਉਣਾ ਸੀ, ਇਸ ਨੂੰ ਸੰਭਾਲ ਲਵੋ। ਦੂਸਰਾ ਤੁਹਾਡੇ ਦਰਸ਼ਨ ਕਰਨ ਦੀ ਇੱਛਾ ਸੀ, ਜੋ ਕਰਕੇ ਮੈਂ ਬਹੁਤ ਖੁਸ਼ ਹੋਇਆ ਹਾਂ। ਇਹ ਗੱਲ ਆਖ ਕੇ ਜਦ ਫਰਿੰਦੇ ਨੇ ਜਾਣ ਲਈ ਆਗਿਆ ਮੰਗੀ ਤਾਂ ਮਰਦਾਨਾ ਉਸ ਨੂੰ ਵਿਦਾ ਕਰਨ ਵਾਸਤੇ ਉਸ ਦੇ ਨਾਲ ਤੁਰਿਆ। ਥੋੜ੍ਹੀ ਦੂਰ ਜਾ ਕੇ ਫਰਿੰਦਾ ਦਿਸਣੋਂ ਬੰਦ ਹੋ ਗਿਆ, ਪਤਾ ਨਹੀਂ ਕਿੱਧਰ ਗਿਆ। ਮਰਦਾਨਾ ਬੜਾ ਹੈਰਾਨ ਹੋਇਆ ਤੇ ਵਾਪਸ ਮੁੜ ਆਇਆ। ਜਦ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਉਸ ਨੂੰ ਕਿੱਥੋਂ ਤੱਕ ਛੱਡ ਕੇ ਆਇਆ ਹੈ? ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸੋਂ ਛਪਣ ਹੀ ਹੋ ਗਿਆ ਸੀ, ਮੈਨੂੰ ਤਾਂ ਉਹ ਦਿਸਿਆ ਹੀ ਨਹੀਂ, ਤੁਸੀਂ ਦੱਸੋ ਇਹ ਕੌਣ ਸੀ?
ਗੁਰੂ ਜੀ ਨੇ ਕਿਹਾ, ਇਹ ਗੰਧਰਵ ਸੀ ਜੋ ਦੇਵਲੋਕ ਵਿੱਚ ਬੜੇ ਪ੍ਰੇਮ ਨਾਲ ਰਬਾਬ ਨਾਲ ਕੀਰਤਨ ਕਰਦਾ ਰਹਿੰਦਾ ਸੀ। ਇਸ ਨੂੰ ਬਹੁਤ ਸਮੇਂ ਤੋਂ ਸਾਨੂੰ ਇਹ ਰਬਾਬ ਦੇਣ ਦੀ ਇੱਛਾ ਸੀ, ਜੋ ਉਸਨੇ ਦੇ ਦਿੱਤਾ। ਤੂੰ ਹੁਣ ਦੇਰ ਨਾ ਕਰ, ਇਸ ਨੂੰ ਛੇਤੀ ਵਜਾਉਣਾ ਸ਼ੁਰੂ ਕਰ। ਹੁਕਮ ਮੰਨ ਕੇ ਜਦ ਮਰਦਾਨੇ ਨੇ ਇਹ ਰਬਾਬ ਵਜਾਈ ਤਾਂ ਵਿੱਚੋਂ ਇਹ ਆਵਾਜ਼ ਆਈ, ਤੂੰ ਹੀ ਨਿਰੰਕਾਰ ਕਰਤਾਰ। ਇਹ ਸੁਰੀਲੀ ਆਵਾਜ਼ ਸੁਣ ਕੇ ਜੰਗਲ ਦੇ ਪਸ਼ੂ ਪੰਛੀ ਵੀ ਮਸਤ ਹੋ ਗਏ ਅਤੇ ਗੁਰੂ ਜੀ ਆਪ ਸਮਾਧੀ ਵਿੱਚ ਲੀਨ ਹੋ ਗਏ। ਇਸ ਅਟੁੱਟ ਸਮਾਧੀ ਵਿੱਚ ਦੋ ਦਿਨ ਬੀਤ ਗਏ। ਧੰਨ ਧੰਨ ਸ੍ਰੀ guru nanak dev ji। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।